ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਕਾਫੀ ਟਾਈਮ ਹੋ ਗਿਆ ਆਪਾਂ ਨੇ ਵੀਡੀਓ ਨਹੀਂ ਪਾਈ ਸੀ ਤੇ ਕੋਈ ਕਾਫੀ ਮਜਬੂਰੀ ਹੋਣ ਕਾਰਨ ਮੈਂ ਵੀਡੀਓ ਨਹੀਂ ਪਾ ਸਕਿਆ। ਇੱਕ ਪਾਸੇ ਡਿਊਟੀ ਸੀ, ਦੂਜੇ ਪਾਸੇ ਖੇਤੀ ਦਾ ਕੰਮ ਹੋਣ ਦੇ ਕਾਰਨ। ਦੋਸਤੋ, ਅੱਜ ਮੈਨੂੰ ਬੜਾ ਮਾਣ ਖੁਸ਼ ਹੋਇਆ ਕਿ ਆਪਣੇ ਘਰੇ ਧਾਨਸ ਵਾਲੀ ਝੋਟੀ ਨੇ M466 ਦੀ ਕੱਟੀ ਨੂੰ ਜਨਮ ਦਿੱਤਾ, ਜੋ ਕਿ ਸੂਣ ਦੇ ਟਾਈਮ ਤੇ ਆਪਾਂ ਹੈ ਨਹੀਂ ਸੀ, ਡਿਊਟੀ ਤੇ ਸੀ, ਉਸ ਟਾਈਮ ਵੀਡੀਓ ਨਹੀਂ ਬਣਾ ਸਕੇ। ਹੁਣ ਇਸ ਦੀ ਮੱਝ ਦੀ ਵੀਡੀਓ ਬਣਾ ਰਹੇ ਹਾਂ ਤੇ ਨਾਲ ਹੀ ਦੋਸਤੋ ਆਪਾਂ M466 ਦੀ ਕੱਟੀ ਦਿਖਾ ਰਹੇ ਹਾਂ। ਆਪਾਂ ਖੁਸ਼ਨਸੀਬ ਆਦਮੀ ਆ ਜਿਹੜੇ ਕਿ M466 ਦੀ ਕੱਟੀ ਆਈ ਆ, ਨਹੀਂ ਤਾਂ ਤਕਰੀਬਨ ਉਹਦੇ ਕੱਟੇ ਹੀ ਆਉਂਦੇ ਨੇ। ਦੋਸਤੋ, HLDB ਦੇ ਬੱਚਿਆਂ ਦੀ ਬਹੁਤ ਜ਼ਿਆਦਾ ਗਰੋਥ ਆ ਰਹੀ ਆ ਤੇ ਨਾਲੇ ਚੁਸਤ ਔਰ ਚਲਾਕ। ਘੱਟੋ ਘੱਟ 2 ਘੰਟੇ ਹੋਏ ਨੇ ਜਨਮ ਲਈ ਨੂੰ, ਹੁਣ ਦੇਖੋ ਹੁਣ ਹੀ ਭੱਜੀ ਫਿਰਦੀ ਆ। ਉਹ ਸਾਹਮਣੇ ਜੋ ਕੱਟਾ ਖੜਾ ਗਾ, ਉਹ M51 ਦਾ ਹੈਗਾ ਜੀ। ਤੇ ਤੁਹਾਨੂੰ ਇਸ ਮੱਝ ਦੀ ਵੀਡੀਓ ਦਿਖਾ ਰਹੇ ਹਾਂ ਪੂਰੀ। ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।